ਨਮਸਕਾਰ ਦੋਸਤੋ, ਮੈਂ Dr. Yogesh Bansal, MD, PhD, Ayurvedic consultant, ਅੱਜ ਤੁਹਾਡੇ ਨਾਲ ਡਿਸਕਸ ਕਰਨ ਜਾ ਰਿਹਾ ਹਾਂ ਪ੍ਰੋਸੈਸਡ ਸ਼ੂਗਰ ਦੇ ਹੋਣ ਵਾਲੇ ਨੁਕਸਾਨ ਦੇ ਬਾਰੇ। ਹੁਣ ਅਸੀਂ ਚਾਹੀਏ ਨਾ ਚਾਹੀਏ, ਅਸੀਂ ਪ੍ਰੋਸੈਸਡ ਸ਼ੂਗਰ ਨੂੰ ਆਪਣੀ ਡੇਲੀ ਰੂਟੀਨ ਦਾ ਪਾਰਟ ਬਣਾ ਲਿਆ। ਪ੍ਰੋਸੈਸਡ ਸ਼ੂਗਰ ਅਸੀਂ ਉਹਨੂੰ ਕਹਿੰਦੇ ਆ ਜਿਹੜੀ ਕਿ ਨੈਚੁਰਲ ਸ਼ੂਗਰ ਨਹੀਂ ਹੈਗੀ ਔਰ ਅਸੀਂ ਆਰਟੀਫੀਸ਼ੀਅਲੀ ਆਪਣੀ ਬੋਡੀ 'ਚ ਕੰਜ਼ਿਊਮ ਕਰ ਰਹੇ ਹਾਂ। ਚਾਹੇ ਅਸੀਂ ਉਹ ਸ਼ੂਗਰ ਬ੍ਰੈਡ ਦੇ ਰੂਪ 'ਚ ਅੰਦਰ ਲੈ ਕੇ ਜਾ ਰਹੇ ਹਾਂ, ਚਾਹੇ ਅਸੀਂ ਉਹ ਸ਼ੂਗਰ ਬਿਸਕਿਟ ਦੇ ਰੂਪ 'ਚ ਲੈ ਕੇ ਜਾ ਰਹੇ ਹਾਂ, ਚਾਹੇ ਅਸੀਂ ਸ਼ੂਗਰ ਪੈਕਡ ਆਈਟਮਸ ਦੇ ਰੂਪ 'ਚ ਲੈ ਕੇ ਜਾ ਰਹੇ ਹਾਂ, ਜਿਵੇਂ ਕਿ ਤੁਸੀਂ ਰਸ ਖਾ ਲੈਂਦੇ ਹੋ, ਤੁਸੀਂ ਬਿਸਕਿਟ ਖਾ ਲੈਂਦੇ ਹੋ, ਜਾਂ ਅੱਜ ਕੱਲ੍ਹ ਸਵੇਰੇ ਸਵੇਰੇ ਮੂਸਲੀ ਪਾ ਕੇ ਖਾ ਲੈਂਦੇ ਹੋ, ਕੈਲੋਕਸ ਖਾ ਲੈਂਦੇ ਹੋ, ਬ੍ਰੈਡ ਦੇ ਵਿੱਚ ਤੁਸੀਂ ਬੰਦ ਖਾ ਲੈਂਦੇ ਹੋ, ਜਾਂ ਫਿਰ ਤੁਸੀਂ ਕੇਕ ਖਾ ਲੈਂਦੇ ਹੋ ਜਿਹਦੇ ਵਿੱਚ ਭਰ ਭਰ ਕੇ ਸ਼ੂਗਰ ਸਾਡੀ ਬੋਡੀ 'ਚ ਜਾ ਰਹੀ ਹੈ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੀ ਇਹ ਪ੍ਰੋਸੈਸ ਸ਼ੂਗਰ ਹੈ, ਇਹ ਕਾਫੀ ਜ਼ਿਆਦਾ ਨੁਕਸਾਨਦਾਇਕ ਹੈ। ਅਗਰ ਇਹ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ 2 ਸਾਲ ਤੋਂ ਘੱਟ ਹੈ, ਅਸੀਂ ਉਹਨਾਂ ਨੂੰ ਰੈਗੂਲਰ ਬੇਸਿਸ ਦੇ ਉੱਤੇ ਬ੍ਰੈਡ ਦੇ ਰੂਪ ਦੇ ਵਿੱਚ ਜਾਂ ਫਿਰ ਬੰਦ ਦੇ ਰੂਪ ਦੇ ਵਿੱਚ ਜਾਂ ਫਿਰ ਅਸੀਂ ਕੇਕ ਦੇ ਰੂਪ ਦੇ ਵਿੱਚ ਜਾਂ ਫਿਰ ਅਸੀਂ ਕਿਸੇ ਹੋਰ ਕੈਲੋਕਸ ਦੇ ਰੂਪ ਦੇ ਵਿੱਚ ਜਾਂ ਫਿਰ ਚਾਕਲੇਟ ਦੇ ਰੂਪ ਦੇ ਵਿੱਚ ਅਸੀਂ ਦਿੰਨੇ ਆ, ਤਾਂ ਬੱਚਿਆਂ ਨੂੰ ਅੱਜ ਦੇ ਟਾਈਮ ਦੇ ਵਿੱਚ ਕਾਫੀ ਜ਼ਿਆਦਾ ਬਿਮਾਰੀਆਂ ਹੋਣ ਦੇ ਚਾਂਸਸ ਵੱਧ ਜਾਂਦੇ ਆ। ਅਗਰ ਤੁਸੀਂ ਪ੍ਰੋਸੈਸਡ ਸ਼ੂਗਰ ਛੋਟੇ ਬੱਚਿਆਂ ਨੂੰ ਦਿੰਦੇ ਹੋ ਤਾਂ ਉਹਨਾਂ ਦੇ ਵਿੱਚ ADHD, ਜਿਹਨੂੰ ਅਸੀਂ attention deficient hyper activity disorder, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਬੋਲਦੇ ਹਾਂ ਹਾਈਪਰ ਹੋਣਾ, ਉਹਨਾਂ ਬੱਚਿਆਂ ਨੂੰ ਇਹ ਬਿਮਾਰੀ ਹੋਣ ਦੇ ਚਾਂਸਸ ਵੱਧ ਜਾਂਦੇ ਆ। ਅਗਰ ਤੁਸੀਂ ਪ੍ਰੋਸੈਸ ਸ਼ੂਗਰ ਜ਼ਿਆਦਾ ਖਾਂਦੇ ਹੋ ਤਾਂ ਬੱਚਿਆਂ ਦੇ ਵਿੱਚ ਟ੍ਰਾਈਗਲਿਸਰਾਈਡ ਜਾਂ ਫਿਰ ਕੋਲੇਸਟ੍ਰੋਲ ਵਧਣ ਦੇ ਚਾਂਸਸ ਜ਼ਿਆਦਾ ਹੋਣ ਲੱਗ ਜਾਂਦੇ ਆ, ਕਿਉਂਕਿ ਬਾਡੀ ਅਲਟੀਮੇਟਲੀ ਸ਼ੂਗਰ ਤੋਂ, ਕਾਰਬੋਹਾਈਡਰੇਟਸ ਤੋਂ ਫੈਟ ਬਣਾਉਣਾ ਸ਼ੁਰੂ ਕਰ ਦਿੰਦੀ ਹੈ, ਜਿਹਦੇ ਨਾਲ ਬੱਚਿਆਂ 'ਚ ਓਬੈਸਿਟੀ ਹੋਣੀ ਸ਼ੁਰੂ ਹੋ ਜਾਂਦੀ ਹੈ, ਮੋਟਾਪਾ ਆਉਣ ਲੱਗ ਜਾਂਦਾ ਹੈ ਔਰ ਉਹਨਾਂ ਦਾ ਸਰੀਰਕ ਤੇ ਬੌਧਿਕ ਵਿਕਾਸ, ਜਿਹਨੂੰ ਅਸੀਂ ਫਿਜ਼ੀਕਲ ਤੇ ਮੈਂਟਲ ਡਿਵੈਲਪਮੈਂਟ ਕਹਿੰਦੇ ਆ, ਉਹ ਪ੍ਰੋਪਰ ਨਹੀਂ ਹੋ ਪਾਉਂਦਾ। ਬਹੁਤ ਸਾਰੇ ਬੱਚੇ ਸਾਡੇ ਕੋਲ ਇਦਾਂ ਦੇ ਆਉਂਦੇ ਆ ਜਿਹੜੇ ਬੰਦਿਆਂ ਦੀ ਹਿਸਟਰੀ ਹੁੰਦੀ ਹੈ ਕਿ ਇਹ ਮਿੱਠਾ ਬਹੁਤ ਜ਼ਿਆਦਾ ਖਾਂਦਾ। ਹੁਣ ਉਹ ਮਿੱਠਾ ਚਾਹੇ ਚਾਕਲੇਟ ਹੋਵੇ, ਪੇਸਟਰੀਜ਼ ਹੋਣ, ਬ੍ਰੈਡ ਹੋਵੇ, ਬੰਦ ਹੋਵੇ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਮਿੱਠਾ ਹੋਵੇ, ਤੁਸੀਂ ਬੱਚੇ ਨੂੰ ਘੱਟੋ ਘੱਟ ਦੇਣਾ ਵਾ। ਅਗਰ ਤੁਸੀਂ ਬੱਚੇ ਨੂੰ ਮਿੱਠਾ ਦੇਣਾ ਚਾਹੁੰਦੇ ਹੋ ਤਾਂ ਪ੍ਰੋਸੈਸਡ ਸ਼ੂਗਰ ਜਿਹੜੀ ਕਿ ਉੱਪਰੋਂ ਦਿੱਤੀ ਜਾਂਦੀ ਹੈ, ਉਹਨੂੰ ਹਟਾ ਕੇ ਧਾਗੇ ਵਾਲੀ ਜਿਹੜੀ ਮਿਸ਼ਰੀ ਹੁੰਦੀ ਹੈ, ਉਸ ਰੂਪ ਦੇ ਵਿੱਚ ਦੇ ਸਕਦੇ ਹੋ, ਕਿਉਂਕਿ ਉਹ ਇੱਕ ਨੈਚੁਰਲ ਫਾਰਮ ਦੇ ਵਿੱਚ ਸਾਨੂੰ ਸ਼ੂਗਰ ਮਿਲਦੀ ਹੈ। ਇਸ ਤੋਂ ਇਲਾਵਾ ਅਗਰ ਮੈਂ ਤੁਹਾਨੂੰ ਗੱਲ ਕਰਾਂ ਕਿ ਇਹਦਾ ਨੁਕਸਾਨ ਕੀ ਹੈ, ਜਿਵੇਂ ਕਿ ਮੈਂ ਦੱਸਿਆ ਕਿ ਅਗਰ ਕੋਈ ਬੱਚਾ ਹੈ, ਰੈਗੂਲਰ ਬੇਸਿਸ ਦੇ ਉੱਤੇ ਪ੍ਰੋਸੈਸ ਸ਼ੂਗਰ ਮਿੱਠਾ ਖਾਂਦਾ ਵੈ, ਤਾਂ ਉਹਨੂੰ ADHD ਹੋਣ ਦੇ ਚਾਂਸਸ ਵੱਧ ਜਾਂਦੇ ਆ। ਅਗਰ ਕੋਈ ਵੱਡਾ ਇਨਸਾਨ ਹੈ ਜਿਹਦੀ ਉਮਰ 10-12 ਸਾਲ ਦੀ ਹੈਗੀ ਹੈ ਔਰ ਉਹ ਰੈਗੂਲਰ ਬੇਸਿਸ ਦੇ ਉੱਤੇ ਮਿੱਠਾ ਖਾਂਦਾ ਵੈ, ਤਾਂ ਓਬੈਸਿਟੀ, ਟ੍ਰਾਈਗਲਿਸਰਾਈਡਸ, ਕਾਰਬੋਹਾਈਡਰੇਟਸ ਵਧਣ ਦੇ, ਜ਼ਿਆਦਾ ਖਾਣ ਦੇ ਨਾਲ ਉਹਦੀ ਬੋਡੀ ਦੇ ਅੰਦਰ ਕੋਲੇਸਟ੍ਰੋਲ ਵਧਣਾ ਸ਼ੁਰੂ ਹੋ ਜਾਂਦਾ ਹੈ, ਜਿਹਦੇ ਕਾਰਨ ਉਹਨੂੰ ਓਬੈਸਿਟੀ ਜਾਂ ਫਿਰ ਇਹਦੇ ਰਿਲੇਟਡ ਇਸ਼ੂਜ਼ ਆਣੇ ਸ਼ੁਰੂ ਹੋ ਜਾਂਦੇ ਆ। ਯੰਗ ਪਰਸਨ ਅਗਰ ਮਿੱਠਾ ਜ਼ਿਆਦਾ ਖਾਂਦੇ ਆ ਤਾਂ ਉਹਨਾਂ ਦਾ ਏਜਿੰਗ ਪ੍ਰੋਸੈਸ ਜਲਦੀ ਸਟਾਰਟ ਹੋ ਜਾਂਦਾ, ਝੁਰੜੀਆਂ ਜ਼ਿਆਦਾ ਆਉਣ ਲੱਗ ਜਾਂਦੀਆਂ। ਜਿਹੜੀ ਲੇਡੀਜ਼ ਜਿਨ੍ਹਾਂ ਦੀ ਉਮਰ 40-42 ਸਾਲ ਹੈ ਔਰ ਉਹਨਾਂ ਨੂੰ ਇਦਾਂ ਲੱਗਦਾ ਕਿ ਸਕਿਨ ਬੜੀ ਡਰਾਈ ਹੋ ਗਈ ਹੈ, ਝੁਰੜੀਆਂ ਜ਼ਿਆਦਾ ਆ ਗਈਆਂ, ਅਗਰ ਉਹ ਆਪਣੀ ਝੁਰੜੀਆਂ ਨੂੰ ਹਟਾਉਣਾ ਚਾਹੁੰਦੇ ਆ ਤਾਂ ਸਭ ਤੋਂ ਵਧੀਆ ਚੀਜ਼ ਹੈ ਕਿ ਉਹ ਮਿੱਠਾ ਖਾਣਾ ਛੱਡ ਦੇਣ। ਮਿੱਠਾ ਮਤਲਬ ਚੀਨੀ ਛੱਡ ਦੇਣ। ਚੀਨੀ, ਗੁੜ, ਸ਼ੱਕਰ, chocolate, toffee, candy, cold drink, ਇਹਨਾਂ ਨੂੰ ਅਗਰ ਉਹ ਅਵੋਇਡ ਕਰਦੇ ਆ ਤਾਂ ਏਜਿੰਗ ਜਿਹੜੀ ਹੈ ਉਹ ਰੁਕ ਜਾਂਦੀ ਹੈ।
ਸਾਰਿਆਂ ਨੂੰ ਪਤਾ ਵਾ, ਜ਼ਿਆਦਾ ਮਿੱਠਾ ਖਾਣ ਦੇ ਨਾਲ ਅਲਟੀਮੇਟਲੀ ਸ਼ੂਗਰ ਹੋਣ ਦੇ ਚਾਂਸਸ ਵੱਧ ਜਾਂਦੇ ਆ। ਜਿਨ੍ਹਾਂ ਨੂੰ ਡਾਇਬੀਟੀਜ਼ ਹੈ, ਜਿਨ੍ਹਾਂ ਨੂੰ ਬਲੱਡ ਸ਼ੂਗਰ ਰਹਿੰਦੀ ਹੈ, ਉਹਨਾਂ ਨੂੰ ਮਿੱਠਾ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ। ਹੁਣ ਕਈ ਬੰਦੇ ਕਹਿੰਦੇ ਕਿ ਸਰ, ਥੋੜਾ ਜਿਹਾ ਮਿੱਠਾ ਖਾ ਲਈਏ, ਥੋੜਾ ਜਿਹਾ ਗੁੜ ਖਾ ਲਈਏ। ਅਵੋਇਡ ਕੀਤਾ ਜਾਵੇ ਤਾਂ ਸਭ ਤੋਂ ਵਧੀਆ ਵਾ। ਅਗਰ ਤੁਹਾਨੂੰ ਡਾਇਬੀਟੀਜ਼ ਹੈ, ਤੁਹਾਨੂੰ ਬਲੱਡ ਸ਼ੂਗਰ ਵਧੀ ਹੋਈ ਹੈ, ਤਾਂ ਤੁਹਾਨੂੰ ਮਿੱਠਾ ਬਿਲਕੁਲ ਨਹੀਂ ਖਾਣਾ ਚਾਹੀਦਾ, ਇਹ ਤਾਂ ਜਗ ਜ਼ਾਹਿਰ ਹੈ। ਉਹ ਬੰਦੇ ਜਿਨ੍ਹਾਂ ਨੂੰ ਫੈਟੀ ਲਿਵਰ ਹੈ, ਜਿਨ੍ਹਾਂ ਨੂੰ ਐਲਕੋਹਲਿਕ ਲਿਵਰ ਡਿਜ਼ੀਜ਼ ਹੈਗੀ ਹੈ, ਜਿਹੜੇ ਲਿਵਰ ਦੀ ਬਿਮਾਰੀ ਤੋਂ ਜੂਝ ਰਹੇ ਹੈ, ਨਾਲ ਉਹ ਸ਼ੂਗਰ ਵਾਲੀਆਂ ਚੀਜ਼ਾਂ ਖਾਂਦੇ ਹੈ, ਪੇਸਟਰੀਜ਼ ਖਾਂਦੇ ਹੈ ਜਾਂ ਫਿਰ ਚਾਕਲੇਟ ਖਾਂਦੇ ਹੈ, ਕੈਂਡੀਜ਼ ਖਾਂਦੇ ਹੈ, ਉਹਨਾਂ ਲਈ ਇਹ ਬਹੁਤ ਮਾੜੀ ਚੀਜ਼ ਹੈ। ਉਹਨਾਂ ਦਾ ਲਿਵਰ ਹੋਰ ਜਲਦੀ ਡਿਟੀਰੀਓਰੇਟ ਹੁੰਦਾ ਵੈ ਔਰ ਉਹ ਅਲਟੀਮੇਟਲੀ ਲਿਵਰ ਸਿਰੋਸਿਸ ਵੱਲ ਪਹੁੰਚ ਜਾਣਾ ਸ਼ੁਰੂ ਹੋ ਜਾਂਦੇ। ਜਿਹੜੇ ਬੰਦਿਆਂ ਨੂੰ ਡਾਇਬੀਟੀਜ਼ ਹੈ, ਉਹਨਾਂ ਦੇ ਲੇਟ ਸਿੰਪਟਮ ਵਿੱਚੋਂ ਇੱਕ ਸਿੰਪਟਮ ਹੁੰਦਾ ਵਾ ਜਿਹਨੂੰ ਅਸੀਂ ਬੋਲਦੇ ਹਾਂ ਰੈਟੀਨੋਪੈਥੀ। ਸ਼ੂਗਰ ਦੇ ਵਧਣ ਨਾਲ ਰੈਟੀਨੋਪੈਥੀ ਹੋਣ ਦੇ ਚਾਂਸਸ ਵੱਧ ਜਾਂਦੇ ਆ। ਗਲੂਕੋਮਾ, ਜਿਹੜਾ ਕਿ ਮੋਤੀਆਬਿੰਦ ਜਿਹਨੂੰ ਅਸੀਂ ਬੋਲਦੇ ਆ, ਉਹਦੇ ਹੋਣ ਦੇ ਚਾਂਸਸ ਸ਼ੂਗਰ ਪੇਸ਼ੈਂਟ ਨੂੰ ਵੱਧ ਜਾਂਦੇ ਹੈਗੇ ਆ। ਇਸੇ ਤਰੀਕੇ ਨਾਲ ਅਗਰ ਤੁਸੀਂ ਰੈਗੂਲਰ ਬੇਸਿਸ ਦੇ ਉੱਤੇ ਜ਼ਿਆਦਾ ਮਾਤਰਾ 'ਚ ਸ਼ੂਗਰ ਖਾਂਦੇ ਹੋ, ਤਾਂ ਤੁਹਾਡਾ ਸੁਭਾਅ ਜਿਹੜਾ ਉਹ ਚਿੜਚਿੜਾ ਹੋਣ ਲੱਗ ਜਾਂਦਾ ਵਾ। ਇਨਸੋਮਨੀਆ, ਨੀਂਦ ਦੀ ਕਮੀ ਬੜੀ ਜ਼ਿਆਦਾ ਮਹਿਸੂਸ ਹੁੰਦੀ ਹੈ ਬਜ਼ੁਰਗਾਂ ਦੇ ਵਿੱਚ। ਤੋ ਅੱਜ ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਅਗਰ ਤੁਹਾਡੀ ਉਮਰ ਚਾਹੇ 2 ਸਾਲ ਹੈ, ਚਾਹੇ 20 ਸਾਲ ਹੈ, ਚਾਹੇ 50 ਸਾਲ ਹੈ, ਐਕਸਟਰਾ ਮਾਤਰਾ ਦੇ ਵਿੱਚ, ਜ਼ਿਆਦਾ ਮਾਤਰਾ ਦੇ ਵਿੱਚ ਪ੍ਰੋਸੈਸਡ ਸ਼ੂਗਰ ਨੂੰ ਤੁਸੀਂ ਖਾਣਾ ਬੰਦ ਕਰ ਦਿਓ, ਅੱਧੇ ਨਾਲੋਂ ਜ਼ਿਆਦਾ ਬਿਮਾਰੀਆਂ ਤੁਹਾਡੀਆਂ ਸੈਟਲ ਡਾਊਨ ਹੋਣੇ ਸ਼ੁਰੂ ਹੋ ਜਾਣਗੀਆਂ। ਨੈਚੁਰਲ ਤਰੀਕੇ ਨਾਲ ਮੈਂ ਤੁਹਾਨੂੰ ਇੱਕ ਚੀਜ਼ ਦੱਸੀ ਹੈ, ਤੁਸੀਂ ਮਿਸ਼ਰੀ ਖਾ ਸਕਦੇ ਹੋ। ਮਿਸ਼ਰੀ ਵੀ ਕਿਹੜੀ? ਧਾਗੇ ਵਾਲੀ ਮਿਸ਼ਰੀ। ਦੋ ਤਰ੍ਹਾਂ ਦੀ ਮਿਸ਼ਰੀ ਹੁੰਦੀ ਹੈ, ਇੱਕ ਤਾਂ ਛੋਟੇ ਦਾਣਿਆਂ ਵਾਲੀ ਹੁੰਦੀ ਹੈ ਔਰ ਦੂਜੀ ਧਾਗੇ ਵਾਲੀ ਮਿਸ਼ਰੀ ਹੁੰਦੀ ਹੈ। ਜਿਹੜੀ ਧਾਗੇ ਵਾਲੀ ਮਿਸ਼ਰੀ ਹੈ, ਉਹਨੂੰ ਤੁਸੀਂ ਲੈ ਸਕਦੇ ਹੋ, ਕਿਉਂਕਿ ਧਾਗੇ ਵਾਲੀ ਮਿਸ਼ਰੀ ਨੈਚੁਰਲ ਫਾਰਮ 'ਚ ਹੁੰਦੀ ਹੈ। ਜਾਂ ਫਿਰ ਇਸ ਤੋਂ ਅੱਗੇ ਦੇਸੀ ਬੂਰਾ ਖਾਂਡ ਜਿਹੜਾ ਹੁੰਦਾ, ਉਹਨੂੰ ਤੁਸੀਂ ਸੇਵਨ ਕਰ ਸਕਦੇ ਹੋ। ਬਟ ਪ੍ਰੋਸੈਸਡ ਸ਼ੂਗਰ, ਜਿਹੜੀ ਕਿ ਮਾਰਕੀਟ ਦੇ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਕੇਕ, ਪੇਸਟਰੀਜ਼, ਬੰਦ, ਬ੍ਰੈਡ, ਇਹਨਾਂ ਚੀਜ਼ਾਂ ਤੋਂ ਮਿਲਦੀ ਹੈ, ਇਹਨਾਂ ਤੋਂ ਹਾਏ ਤੋਬਾ ਕਰ ਲਓ, ਤੁਹਾਡੀ ਅੱਧੀਆਂ ਬਿਮਾਰੀਆਂ ਤੋਂ ਬਚ ਜਾਓਗੇ। ਇਸੇ ਤਰ੍ਹਾਂ ਦੀ ਐਜੂਕੇਸ਼ਨਲ ਵੀਡੀਓਜ਼ ਦੇ ਨਾਲ ਅਸੀਂ ਫਿਰ ਮਿਲਾਂਗੇ। ਉਦੋਂ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਰਿਗਾਰਡਿੰਗ ਤੁਹਾਡੀ ਸ਼ੂਗਰ ਵਧੀ ਹੋਈ ਜਾਂ ਫਿਰ ਸ਼ੂਗਰ ਰਿਲੇਟਡ ਇਸ਼ੂਜ਼ ਲਈ, ਤਾਂ ਸਾਡੀ ਵੀਡੀਓ ਦੇ ਨੀਚੇ ਤੁਸੀਂ ਮੈਸੇਜ ਕਰੋ ਸ਼ੂਗਰ, ਤੁਹਾਨੂੰ ਅਸੀਂ ਬੈਸਟ ਟੂ ਬੈਸਟ ਗਾਈਡ ਕਰਾਂਗੇ, ਜਾਂ ਸਾਡੇ ਉੱਪਰ ਦਿੱਤੇ ਗਏ ਨੰਬਰ ਨਾਲ ਤੁਸੀਂ ਸੰਪਰਕ ਕਰਕੇ ਸਾਡੇ ਐਗਜ਼ੀਕਿਊਟਿਵ ਨਾਲ ਪਰਸਨਲੀ ਡਾਈਟ ਚਾਰਟ ਵੀ ਬਣਵਾ ਸਕਦੇ ਹੋ।